ਸਤਿ ਸ਼੍ਰੀ ਅਕਾਲ ਦੋਸਤੋ, ਇਹ ਇੰਗਲੈਂਡ ਦਾ ਸ਼ਹਿਰ ਹੈਗਾ ਜੀ ਵੁਲਵਰਹੈਂਪਟਨ, ਅਤੇ ਇੱਥੇ ਮਾਰਕੀਟ ਲੱਗੀ ਜੇ। ਇਹ ਗੋਰਿਆਂ ਜਿਹੜਾ ਸਮਾਨ ਹੁੰਦਾ, ਜੁੱਤੀ ਲਾ ਲਓ, ਪਰਸ ਲਾ ਲਓ, ਹੋਰ ਵੀ ਜੋ ਇਹਨਾਂ ਦੇ ਫੈਸ਼ਨ ਹੈਗੇ ਵੇ। ਕ੍ਰਿਸਮਸ ਦੇ ਦਿਨਾਂ 'ਚ ਖਾਸ ਕਰਕੇ ਕਾਫੀ ਕੁੜੀਆਂ ਸਟਾਲ ਵਗੈਰਾ ਲਗਾ ਲੈਂਦੀਆਂ, ਥੋੜ੍ਹੀ ਸੇਲ ਹੋ ਜਾਂਦੀ ਹੈ, ਥੋੜ੍ਹਾ ਉਹਨਾਂ ਦਾ ਚਲੋ ਇੰਜੋਇਮੈਂਟ ਵੀ ਹੋ ਜਾਂਦਾ ਹੈਗਾ ਨਾਲ। ਬਾਕੀ ਅੱਜ ਕੱਲ੍ਹ ਦੋਸਤੋ ਛੁੱਟੀਆਂ ਹੁੰਦੀਆਂ, ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਹੋ ਜਾਂਦੀਆਂ ਤਿੰਨ ਕੁ ਹਫ਼ਤੇ ਦੀਆਂ, ਅਤੇ ਕਈ ਲੋਕ ਸੋਚਦੇ ਫੈਮਿਲੀ ਵਾਲੇ, ਚਲੋ ਜੀ ਗਰਮੀਆਂ 'ਚ ਛੁੱਟੀਆਂ ਹੁੰਦੀਆਂ ਅਤੇ ਬੰਦਾ ਜਾ ਨਹੀਂ ਸਕਦਾ, ਗਰਮੀ ਬੜੀ ਹੁੰਦੀ ਹੈ, ਦਸੰਬਰ ਚੱਕਰ ਲਾ ਲੈਂਦੇ ਹਾਂ। ਵੈਸੇ ਤਾਂ ਟਿਕਟਾਂ ਕ੍ਰਿਸਮਸ 'ਚ ਮਹਿੰਗੀਆਂ ਹੁੰਦੀਆਂ, ਲੇਕਿਨ ਇਸ ਸਾਲ ਕੋਈ ਟਿਕਟਾਂ ਬਹੁਤ ਮਹਿੰਗੀਆਂ ਨਹੀਂ ਹੋਈਆਂ। ਪਤਾ ਨਹੀਂ ਥੋੜ੍ਹੇ ਹਾਲਾਤ ਖਰਾਬ ਇਸ ਕਰਕੇ ਜਾਂ ਲੋਕ ਘੱਟ ਜਾ ਰਹੇ ਵੇ, ਇਸ ਕਰਕੇ ਵੀ ਨੋਰਮਲ ਪ੍ਰਾਈਸ ਤੁਹਾਨੂੰ ਟਿਕਟਾਂ ਮਿਲ ਜਾਂਦੀਆਂ ਜੇ ਤੁਸੀਂ ਔਨਲਾਈਨ ਟਿਕਟ ਕਰਦੇ ਹੋ। ਤੇ ਜੇ ਏਜੰਟ ਕੋਲ ਲੈਂਦੇ ਹੋ ਫਿਰ ਤਾਂ ਟਿਕਟ ਮਹਿੰਗੀ ਮਿਲਣੀ ਮਿਲਣੀ, ਕਿਉਂਕਿ ਉਹਨੇ ਆਪਣਾ ਵੀ ਟੋਕਾ ਰੱਖਿਆ ਹੁੰਦਾ ਚਲਾਉਣ ਵਾਸਤੇ, ਉਹਨੇ ਵੀ ਕਮਾਈ ਵਿੱਚੋਂ ਕਰਨੀ ਹੈ। ਬਾਕੀ ਦੋਸਤੋ, ਜਦੋਂ ਤੁਸੀਂ ਕਿਸੇ ਨੂੰ ਦੱਸ ਦਿੰਦੇ ਹੋ ਨਾ ਜਿੱਥੇ ਤੁਸੀਂ ਕੰਮ ਕਰਦੇ ਹੋ, ਜਿੱਥੇ ਵੀ ਤੁਹਾਡੇ ਆਂਢ ਗੁਆਂਢ ਕਿਸੇ ਨੂੰ ਤੁਸੀਂ ਕਹਿੰਦੇ ਨਾ ਮੈਂ ਇੰਡੀਆ ਜਾ ਰਿਹਾ ਵਾਂ, ਉਹ ਕਹਿੰਦੇ ਲਓ ਜੀ ਇਹ ਕੰਮ ਬਣ ਗਿਆ ਜੀ, ਇਹ ਬੰਦਾ ਇੰਡੀਆ ਜਾ ਰਿਹਾ, ਇਹਦੇ ਹੱਥ ਕੋਈ ਨਾ ਕੋਈ ਸਮਾਨ ਭੇਜ ਦਿੰਦੇ ਹਾਂ। ਉਹ ਬਸ ਇੱਕ ਅੱਧੇ ਦਿਨ ਤੱਕ ਤੁਹਾਨੂੰ ਫੋਨ ਆ ਜਾਏਗਾ ਜਾਂ ਸਮਾਨ ਲੈ ਕੇ ਸਿੱਧਾ ਤੁਹਾਡੇ ਘਰ ਹੀ ਆ ਜਾਣਗੇ। ਆ ਭਾਜੀ ਤੁਸੀਂ ਇੰਡੀਆ ਜਾ ਰਹੇ ਹੋ ਯਾਰ, ਇੱਕ ਛੋਟਾ ਜਿਹਾ ਸਮਾਨ ਲੈ ਜਾਓ, ਅੱਧਾ ਕਿੱਲੋ ਕਿੱਲੋ ਦੀ ਪੈਕਿੰਗ ਹੈਗੀ, ਦੇ ਦੇਣਾ ਜਾ ਕੇ ਉੱਥੇ, ਰਿਸ਼ਤੇਦਾਰ ਬੜੇ ਮਗਰ ਪਏ ਵੇ ਅਤੇ ਮੇਰੇ ਕੋਲ ਐਤਕੀ ਜਾ ਨਹੀਂ ਹੋਇਆ, ਅਤੇ ਮੈਂ ਕਿਹਾ ਚਲੋ ਤੁਸੀਂ ਜਾ ਰਹੇ ਹੋ ਅਤੇ ਤੁਹਾਨੂੰ ਤੁਹਾਡੇ ਹੱਥ ਭੇਜ ਦਿੰਦੇ ਹਾਂ, ਬਾਕੀ ਤੁਸੀਂ ਸਿਰਫ ਖੜਨਾ ਹੀ ਹੈ, ਅੱਗੇ ਤੁਹਾਡੇ ਘਰੋਂ ਆ ਕੇ ਲੈ ਜਾਣਗੇ, ਤੁਹਾਨੂੰ ਕਿਸੇ ਕਿਸਮ ਦੀ ਤਕਲੀਫ ਨਹੀਂ ਦੇਣੀ ਜਾ ਕੇ ਉੱਥੇ, ਅਤੇ ਤੁਸੀਂ ਬਸ ਇਹ ਛੋਟਾ ਜਿਹਾ ਸਮਾਨ ਜ਼ਰੂਰ ਲੈਣ ਭੁੱਲ ਨਾ ਜਾਣਾ। ਹੁਣ ਤੁਸੀਂ ਨਾ ਨਾ ਕਰਨ ਜੋਗੇ ਉਹਨੂੰ, ਨਾ ਹਾਂ ਕਰਨ ਜੋਗੇ, ਫਿਰ ਮਜਬੂਰੀ ਤੁਹਾਨੂੰ ਘਰ ਸਮਾਨ ਰੱਖਣਾ ਪੈ ਜਾਣਾ ਹੈਗਾ। ਇੱਕ ਅੱਧੇ ਦਿਨ ਤੱਕ ਹੋਰ ਕੋਈ ਬੰਦਾ ਆ ਜਾਏਗਾ, ਆ ਭਾਜੀ ਥੋੜ੍ਹਾ ਸਮਾਨ ਲਗਾ ਦੇ ਯਾਰ, ਇੱਥੋਂ ਲੈ ਜਾਓ, ਕਿਸੇ ਨੇ ਦਵਾਈ ਮੰਗਵਾਈ ਸੀ ਬਾਹਰੋਂ, ਕਹਿੰਦਾ ਪਿਓਰ ਦਵਾਈ ਮਿਲਦੀ ਹੈ ਅਤੇ ਯਾਰ ਉੱਥੇ ਰਿਸ਼ਤੇਦਾਰ ਹੈਗੇ ਸਾਡੇ ਬਿਮਾਰ, ਉਹਨਾਂ ਨੂੰ ਦੇ ਦੇਣਾ। ਲਓ ਜੀ ਦਵਾਈ ਦੇ ਨਾਂ 'ਤੇ ਤੁਸੀਂ ਨਾਮ ਨਹੀਂ ਕਰਨ ਜੋਗੇ। ਵੈਸੇ ਤਾਂ ਦਵਾਈਆਂ ਦਵੂਈਆਂ ਖੜਨੀਆਂ ਅੱਜ ਕੱਲ੍ਹ ਜੁਰਮ ਹੈਗੀਆਂ, ਫਿਰ ਵੀ ਕੋਈ ਨਾ ਕੋਈ ਧੱਕੇ ਨਾਲ ਫੜਾ ਦੇਗਾ। ਹੋਰ ਫਿਰ ਕੋਈ ਸੱਜਣ ਮਿੱਤਰ ਇੱਥੋਂ ਆ ਜਾਏਗਾ ਤੁਹਾਡਾ ਵਾਕਫ, ਆ ਭਾਜੀ ਥੋੜ੍ਹੇ ਯਾਰ ਬੱਚਿਆਂ ਨੂੰ ਸਮਾਨ ਭੇਜਣਾ ਹੈਗਾ, ਕੱਪੜੇ ਕੁੱਪੜੇ ਲੈ ਜਾਓ ਉੱਥੇ, ਤੁਸੀਂ ਸਾਰੀ ਫੈਮਿਲੀ ਜਾ ਰਹੇ ਹੋ, ਤੁਹਾਡੇ ਕੋਲ ਤਾਂ ਭਾਰ ਦਾ ਵੀ ਚੱਕਰ ਕੋਈ ਨਹੀਂ ਹੈਗਾ, ਅਤੇ ਬਸ ਥੋੜ੍ਹਾ ਜਿਹਾ ਸਮਾਨ ਹੈਗਾ, ਦੋ ਕਿੱਲੋ ਦਾ ਪੈਕਟ ਹੈਗਾ ਜੀ, ਤੁਹਾਨੂੰ ਉਹ ਰੱਖਣਾ ਪੈ ਜਾਣਾ ਹੈਗਾ। ਉਨੀ ਤੁਹਾਨੂੰ ਆਪਣੇ ਜਾਣ ਦੀ ਖੁਸ਼ੀ ਨਹੀਂ ਹੋਣੀ ਜਿੰਨਾ ਤੁਹਾਨੂੰ ਇਹ ਗਮ ਪੈ ਜਾਣਾ ਸਮਾਨ ਦਾ, ਯਾਰ ਕੀ ਪੰਗਾ ਪਾ ਲਿਆ ਮੈਂ ਦੱਸ ਕੇ ਮੈਂ ਇੰਡੀਆ ਜਾ ਰਿਹਾ ਵਾਂ। ਹੁਣ ਸਮਾਨ ਤੁਹਾਡੇ ਘਰ ਆ ਗਿਆ ਹੈ, ਤੁਹਾਨੂੰ ਖੜਨਾ ਹੀ ਪੈਣਾ ਹੈਗਾ। ਆਪਣਾ ਸਮਾਨ ਤੁਹਾਨੂੰ ਭਾਵੇਂ ਥੋੜ੍ਹਾ ਬਹੁਤ ਛੱਡਣਾ ਪੈ ਜਾਵੇ, ਲੇਕਿਨ ਜਿਹਨੇ ਤੁਹਾਨੂੰ ਦੇ ਗਏ ਸਮਾਨ ਉਹਦਾ ਸਮਾਨ ਤੁਹਾਨੂੰ ਖੜਨਾ ਪੈਣਾ। ਲਓ ਜੀ ਤੁਸੀਂ ਸਮਾਨ ਲੈ ਲਿਆ, ਪਹੁੰਚ ਗਏ ਏਅਰਪੋਰਟ 'ਤੇ, ਚਲੋ ਮੰਨ ਲਓ ਸੁਖੀ ਸਾਂਦੀ ਪਹੁੰਚ ਗਏ, ਕਲੀਅਰ ਵੀ ਹੋ ਗਿਆ, ਅੱਗੇ ਚਲੇ ਗਏ ਆਪਣੇ ਘਰ। ਉੱਥੇ ਤੁਹਾਨੂੰ ਮੁਸੀਬਤ ਪਈ ਹੁੰਦੀ ਵੀ ਸਮਾਨ ਦੇਣਾ ਹੈਗਾ, ਅਤੇ ਜੇ ਕਿਸੇ ਨੇ ਟੈਲੀਫੋਨ ਨੰਬਰ ਦਿੱਤਾ ਤਾਂ ਤੁਸੀਂ ਟੈਲੀਫੋਨ ਨੰਬਰ ਕਰ ਦਿਓਗੇ, ਅਤੇ ਕਈਆਂ ਐਡਰੈਸ ਹੀ ਦਿੱਤਾ ਹੁੰਦਾ, ਭਾਜੀ ਇਸ ਐਡਰੈਸ ਹੈਗਾ ਜੀ, ਜੇ ਕਿਤੇ ਸਾਡੇ ਇੱਥੇ ਨਾ ਆਏ ਤਾਂ ਤੁਸੀਂ ਜਾ ਕੇ ਦੇਣਾ ਯਾਰ, ਤੁਸੀਂ ਪੰਜਾਬ 'ਚ ਹੈਗੇ ਫਿਰ ਕੀ ਨਾਲੇ ਮਿਲ ਕੇ ਲੈਣਾ, ਨਾਲੇ ਰਿਸ਼ਤੇ ਨਾਲ ਮਿਲ ਲੈਣਾ। ਜਦੋਂ ਜਾ ਕੇ ਤੁਸੀਂ ਫੋਨ ਕਰਨਾ ਜੀ ਸਮਾਨ ਤੁਹਾਡਾ ਆਇਆ ਹੈ, ਪਹਿਲਾਂ ਤਾਂ ਉਹਨਾਂ ਕਹਿਣਾ ਸਾਡੇ ਕੋਲ ਟਾਈਮ ਨਹੀਂ ਹੈਗਾ ਜੀ, ਥੋੜ੍ਹੇ ਬਿਜੀ ਹੈਗੇ ਆ, ਕੋਈ ਨਹੀਂ ਤੁਸੀਂ ਇੱਥੇ ਅਜੇ ਮਹੀਨਾ ਪੰਦਰਾਂ ਤੱਕ ਆ ਕੇ ਲੈ ਜਾਂਗੇ, ਜਾਂ ਫਿਰ ਤੁਸੀਂ ਭਾਜੀ ਆ ਕੇ ਸਾਨੂੰ ਦੇ ਦਿਓ ਸਮਾਨ, ਆ ਕੇ ਮਿਲ ਕੇ ਜਾਣਾ ਨਾਲ।
ਤੁਸੀਂ ਸੋਚਣਾ ਚਲੋ ਯਾਰ ਸਮਾਨ ਦੇ ਆਈਏ ਇਹਨਾਂ ਦਾ, ਫਿਕਰ ਲੱਗ ਜਾਏਗਾ। ਤੁਸੀਂ ਚਲੇ ਗਏ ਸਮਾਨ ਦੇਣ, ਉਹਨਾਂ ਨੇ ਚਲੋ ਜੋ ਤੁਹਾਡੀ ਸੇਵਾ ਕਰਨੀ ਉਹ 'ਤੇ ਅਲੱਗ ਗੱਲ ਹੈ, ਉਹ 'ਤੇ ਡਿਪੈਂਡ ਕਰਦਾ ਵੀ ਕਿਹੋ ਜਿਹੀ ਰਿਸ਼ਤੇਦਾਰੀ ਜਾਂ ਕਿਹੋ ਜਿਹੀ ਯਾਰ ਦੋਸਤੀ ਜਾਂ ਉਹ ਪਾਰਟੀ ਕਿਹੋ ਜਿਹੀ ਹੈ। ਬਾਕੀ ਆਉਂਦੀ ਵਾਰੀ ਤੁਹਾਨੂੰ ਉਹਨਾਂ ਨੇ ਵੀ ਥੋੜ੍ਹਾ ਸਮਾਨ ਬੰਨ੍ਹ ਦੇਣਾ। ਆ ਭਾਅ ਜੀ ਤੁਸੀਂ ਖਾਲੀ ਹੱਥ ਕੀ ਜਾਣਾ ਹੈ, ਯਾਰ ਰਿਸ਼ਤੇਦਾਰ ਨੂੰ ਇਹ ਸਮਾਨ ਥੋੜ੍ਹਾ ਦੇ ਦੇਣਾ ਹੈਗਾ। ਤੁਸੀਂ ਉੱਥੇ ਵੀ ਨਾ ਨਹੀਂ ਕਰ ਸਕਦੇ, ਤੁਸੀਂ ਫਸ ਗਏ ਹੋ, ਉੱਥੋਂ ਲੈ ਕੇ ਆਏ ਜੇ ਤੁਹਾਨੂੰ ਇੱਥੋਂ ਵੀ ਖੜਨਾ ਪੈਣਾ। ਇਸੇ ਤਰ੍ਹਾਂ ਜੇ ਤੁਸੀਂ ਇੱਕ ਦੋ ਦਾ ਸਮਾਨ ਹੋਰ ਫੜਿਆ, ਉਹ ਵੀ ਤੁਹਾਨੂੰ ਸਮਾਨ ਬੰਨ੍ਹ ਦੇਗਾ ਜੀ। ਅਤੇ ਬਾਅਦ 'ਚ ਦੋਸਤੋ ਕਈ ਵਾਰੀ ਗਲਤ ਸਮਾਨ ਕੋਈ ਬੰਨ੍ਹ ਦਿੰਦੇ ਵੀ, ਕੋਈ ਨਸ਼ੇ ਵਾਲੀ ਚੀਜ਼ ਬੰਨ੍ਹਦੇ ਨੇ, ਕੋਈ ਇਹੋ ਜਿਹੀ ਚੀਜ਼ ਬੰਨ੍ਹ ਦਿੰਦੇ, ਅਤੇ ਫਿਰ ਤੁਹਾਡੇ ਭਾਅ ਦੀ ਮੁਸੀਬਤ ਪੈ ਜਾਂਦੀ ਹੈ। ਇਸ ਕਰਕੇ ਸਮਾਨ ਦਾ ਕੋਸ਼ਿਸ਼ ਕਰਿਆ ਕਰੋ ਨਾ ਹੀ ਲਿਆਓ ਅਤੇ ਨਾ ਹੀ ਇੱਥੋਂ ਲੈ ਕੇ ਜਾਓ। ਹਕੀਕਤ ਜੀ। Thank you very much.